ਪੰਜਾਬ ਦੇ ਖੁਰਾਕ ਅਤੇ ਸਿਵਲ ਸਪਲਾਈ ਮੰਤਰੀ ਲਾਲ ਚੰਦ ਕਟਾਰੂਚੱਕ ਵੱਲੋਂ ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਸਰਹਿੰਦ ਦੇ ਵਿੱਚ ਵੱਖ-ਵੱਖ ਗੈਸ ਏਜੰਸੀਆਂ ਤੇ ਗੋਦਾਮਾਂ ਦੇ ਵਿੱਚ ਅਚਨਚੇਤ ਛਾਪੇਮਾਰੀ ਕੀਤੀ ਗਈ ਤੇ ਇਸ ਛਾਪੇਮਾਰੀ ਦੌਰਾਨ ਉਹਨਾਂ ਗੈਸ ਸਿਲੰਡਰਾਂ ਨੂੰ ਤੋਲ ਕੰਡਿਆਂ ਦੇ ਉੱਪਰ ਰੱਖ ਕੇ ਉਹਨਾਂ ਦਾ ਭਾਰ ਵੀ ਦੇਖਿਆ ਤੇ ਬਾਅਦ ਵਿੱਚ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਜਾਣਕਾਰੀ ਦਿੱਤੀ ਕਿ ਤੋਲ ਕੰਡਿਆਂ ਦੇ ਵਿੱਚ ਊਣਤਾਈਆਂ ਪਾਈਆਂ ਗਈਆਂ ਨੇ ਤੇ ਇਸ ਦੇ ਲਈ ਵਿਭਾਗੀ ਕਾਰਵਾਈ ਕੀਤੀ ਜਾਵੇਗੀ ਤੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ। ਤੇ ਉਹਨਾਂ ਕਿਹਾ ਹੈ ਕਿ ਪੰਜਾਬ ਸਰਕਾਰ ਵੱਲੋਂ ਕਿਸੇ ਵੀ ਕਿਸਮ ਦੇ ਭ੍ਰਿਸ਼ਟਾਚਾਰ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ ਤੇ ਨਾਲ ਹੀ ਉਹਨਾਂ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਜਦੋਂ ਵੀ ਕੋਈ ਗੈਸ ਸਿਲੰਡਰ ਦੇਣ ਦੇ ਲਈ ਕਰਮਚਾਰੀ ਆਉਂਦਾ ਹੈ ਤਾਂ ਉਸ ਦਾ ਭਾਰ ਤੋਲ ਕੇ ਲਿਆ ਜਾਵੇ, ਕਿਉਂਕਿ ਕਈ ਵਾਰ ਉਨਾ ਭਾਰ ਨਹੀਂ ਹੁੰਦਾ ਜਿੰਨਾ ਗੈਸ ਸਿਲੰਡਰ ਦੇ ਉੱਪਰ ਲਿਖਿਆ ਹੁੰਦਾ ਹੈ।
ਮੈਂ ਅੱਜ ਗੈਸ ਏਜੰਸੀ ਕੇ ਵਾਈ ਸੀ ਭਰਾਉਣ ਗਿਆ ਸੀਗਾ। ਉੱਥੇ ਸਿਵਲ ਤੇ ਖੁਰਾਕ ਸਪਲਾਈ ਮੰਤਰੀ ਸਾਹਿਬ ਮਿਲੇ। ਉਹਨਾਂ ਨੇ ਸਿਲੰਡਰ ਬਾਰੇ ਪੁੱਛਿਆ। ਉਹਨਾਂ ਸਿਲੰਡਰ ਪੁੱਛਿਆ ਤੇ ਵੀ ਤੋਲ ਤੋਲ 'ਤੇ ਮਿਲਦਾ? ਮੈਂ ਤਾਂ ਨਹੀਂ, ਤੋਲ 'ਤੇ ਮਿਲਦਾ ਜੀ। ਤੇ ਤਾਂ ਉਹ ਕਹਿੰਦੇ ਸਿਲੰਡਰ ਤੋਲ 'ਤੇ ਲੈਣਾ ਅਗਲੇ ਨੂੰ ਤੇ ਰੇਟ ਵੱਧ ਵੀ ਨਹੀਂ ਦੇਣਾ ਹੈਗਾ ਜੀ।
ਮੈਂ ਵਿਭਾਗ ਦੇ ਮੰਤਰੀ ਦੇ ਰੂਪ 'ਚ ਇੱਥੇ ਵੱਖ-ਵੱਖ ਜਿਹੜੀਆਂ ਗੈਸ ਏਜੰਸੀਆਂ ਨੇ, ਉਹਨਾਂ ਦੀ ਚੈਕਿੰਗ ਕੀਤੀ ਹੈ। ਸੋ ਇਸ ਵੇਲੇ ਮੈਂ ਜਿਹੜੀ ਗੈਸ ਏਜੰਸੀ ਤੁਸੀਂ ਦੇਖ ਰਹੇ ਹੋ, ਉਸ ਵੀ ਓਜਸਵੀ ਓਜਸਵੀ ਭਾਰਤ ਗੈਸ ਏਜੰਸੀ ਹੈ। ਸੋ ਇਸ ਤੇ ਪਹਿਲਾਂ ਮੈਂ ਇੱਕ ਰਣਜੀਤ ਗੈਸ ਏਜੰਸੀ 'ਚ ਗਿਆ। ਸੋ ਸਾਡਾ ਪਰਪਸ ਇਹ ਆ, ਲਗਾਤਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਕਿ ਲੋਕਾਂ ਦੀ ਕਿਸੇ ਵੀ ਲੈਵਲ ਤੇ ਜਿਹੜੀ ਐਕਸਪਲੋਇਟ ਕੀਤਾ ਜਾਂਦਾ ਆ, ਉਹ ਉਹਨੂੰ ਰੋਕਿਆ ਜਾਵੇ। ਸੋ ਅੱਜ ਇਹਨਾਂ ਗੈਸ ਏਜੰਸੀਆਂ 'ਚ ਆ ਕੇ ਮੈਨੂੰ ਜਿਹੜੀ ਉਹ ਫੀਡਬੈਕ ਮਿਲੀ ਹੈ, ਜੋ ਮੈਂ ਅੱਖੀਂ ਵੀ ਦੇਖਿਆ ਕਿ ਜਿਹੜੇ ਕੰਡੇ ਹੁੰਦੇ ਆ ਤੋਲ ਕਰਨ ਦੇ ਲਈ, ਜਦੋਂ ਵੀ ਇਹਨਾਂ ਦੇ ਵਹੀਕਲ ਥੱਲੇ ਪਬਲਿਕ ਕੋਲ ਜਾਂਦੇ ਆ ਗੈਸ ਡਿਲੀਵਰੀ ਕਰਨ ਦੇ ਲਈ ਘਰ ਘਰ, ਤਾਂ ਇਹਨਾਂ ਨੂੰ ਕੰਡੇ ਰੱਖਣੇ ਲਾਜ਼ਮੀ ਹੁੰਦੇ ਆ। ਸੋ ਉਹ ਕੰਡਾ ਵੀ ਸਾਨੂੰ ਨਹੀਂ ਨਜ਼ਰ ਆਇਆ। ਸੋ ਜਿਹੜੇ ਕੰਡੇ ਇਹਨਾਂ ਨੇ ਰੱਖੇ ਵੀ ਆ, ਉਹ ਵੀ ਅਨਵੈਲਿਡ ਨੇ, ਜਿਹੜੇ ਸਾਡੇ ਵੱਲੋਂ ਕੋਈ ਇਤਰਾਜ਼ ਨਹੀਂ ਹੈ। ਸੋ ਜੋ ਵੀ ਬਣਦੀ ਵਿਭਾਗੀ ਕਾਰਵਾਈ ਹੈ, ਅਸੀਂ ਸਾਡਾ ਪਰਪਸ ਕਿਸੇ ਨੂੰ ਪੈਨਿਕ ਕਰਨਾ ਨਹੀਂ। ਸਾਡਾ ਪਰਪਸ ਇਹ ਆ ਕਿ ਪੰਜਾਬ ਦੇ ਲੋਕਾਂ ਦੀ ਕਿਸੇ ਵੀ ਲੈਵਲ ਤੇ ਲੁੱਟ ਹੁੰਦੀ ਹੈ, ਪੰਜਾਬ ਦੇ ਲੋਕਾਂ ਦੀ ਕਿਸੇ ਵੀ ਲੈਵਲ ਤੇ ਖੱਜਲ ਖੁਆਰੀ ਹੁੰਦੀ ਹੈ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਨਿਰਦੇਸ਼ ਨੇ ਕਿ ਅਸੀਂ ਉਹ ਲੋਕਾਂ ਦੀ ਲੁੱਟ ਔਰ ਖੱਜਲ ਖੁਆਰੀ ਨੂੰ ਰੋਕਣਾ, ਤਾਂ ਕਿਸੇ ਵੀ ਕੀਮਤ ਤੇ ਕਿਸੇ ਵੀ ਕੀਮਤ ਤੇ ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਸੋ ਮੇਰੇ ਨਾਲ ਡੀਐਫਐਸਸੀ ਮੈਡਮ ਨੇ, ਮੇਰੇ ਨਾਲ ਜਿਹੜੇ ਸਾਡੇ ਆਪਣੇ ਮਨੋਹਰ ਸਿੰਘ ਨੇ, ਹੈੱਡਕੁਆਟਰ ਤੋਂ ਆਏ ਨੇ, ਜਿਹੜੇ ਇੰਚਾਰਜ ਨੇ, ਕੰਟਰੋਲਰ ਨੇ। ਸੋ ਸਾਰੀ ਟੀਮ ਜਿਹੜੀ ਅਸੀਂ ਲੈ ਕੇ ਅੱਜ ਆਏ ਹਾਂ। ਸੋ ਸਾਨੂੰ ਜਿਹੜੀਆਂ ਊਣਤਾਈਆਂ ਇੱਥੇ ਮਿਲੀਆਂ ਨੇ, ਐਜ ਪਰ ਲਾ ਜੋ ਵੀ ਇਹਨਾਂ ਦੇ ਖਿਲਾਫ ਅਫੈਂਸ ਬਣਦਾ, ਜੋ ਵੀ ਕਾਰਵਾਈ ਬਣਦੀ ਹੈ, ਉਹ ਅਸੀਂ ਕਾਰਵਾਈ ਕਰਾਂਗੇ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਕਿਸੇ ਵੀ ਕੀਮਤ ਜਦੋਂ ਤੁਹਾਡੇ ਕੋਲ ਸਿਲੰਡਰ ਲੈ ਕੇ ਆਉਂਦੇ ਆ, ਉਹਨਾਂ ਨੂੰ ਤੋਲ ਕੇ ਲਵੋ, ਤਾਂ ਜੋ ਜਿਹੜਾ ਆ ਉਹਦੇ ਲਈ ਜਿਹੜਾ ਕੋਈ ਵੀ ਜ਼ਿੰਮੇਵਾਰ ਬੰਦਾ ਜਿਹੜਾ ਆਂਦਾ ਆ, ਉਹਨੂੰ ਮੌਕੇ ਤੇ ਪੁੱਛਿਆ ਜਾਵੇ, ਫੜਿਆ ਜਾਵੇ।
Jagbani ਟੀਵੀ ਲਈ ਜਗਦੀਪ ਸਿੰਘ ਦੀ ਰਿਪੋਰਟ।